ਆਓ ਪਹਿਲੀ ਰੇਡ ਇਸ ਵੇਲੇ ਗੋਲਡੀ ਬੱਜੋਆਣੇ ਵਾਲਾ ਮੇਰੇ ਵੀਰੋ। ਇਹ ਹੈ ਬੱਜੋਆਣਾ ਪਿੰਡ ਹੈ, ਕਹਿੰਦੇ ਨੌਜਵਾਨ ਖੇਡ ਮੈਦਾਨਾਂ ਦੇ ਵਿੱਚ ਛਾਇਆ ਹੋਇਆ ਹੈ। ਇਹ ਹੈ ਬੱਜੋਆਣੀ ਹੈ। ਔਰ ਦੂਸਰੇ ਪਾਸੇ ਰਾਜੂ ਭਾਊ ਕਾਂਗੇ ਵਾਲਾ।
ਵੀਰ ਜੀ, ਆਪਾਂ ਬਾਹਰ ਹੋ ਕੇ ਭੰਗੜੇ ਪਾਈਏ। ਪਹਿਲਾ ਪੁਆਇੰਟ ਜੋ ਹੈ ਜੋੜ ਦਿੱਤਾ ਗੋਲਡੀ ਨੇ। ਹਾਂਜੀ ਵੀਰ ਜੀ, ਜਸਪਾਲ ਸੰਧੂ, ਮਲਕੀਤ ਸੰਧੂ ਤੇ ਨਾਲ ਹਰਪਾਲ ਸੰਧੂ ਇਟਲੀ, ਉਹਨਾਂ ਵੱਲੋਂ ਇਸ ਵਾਰ 31 ਦਿੱਤਾ ਜਾ ਰਿਹਾ ਹੈ।
ਲਖਵੀਰ ਭੁੱਲਰ ਰਾਣਾ ਭੁੱਲਰ
ਤੇ ਲਖਵੀਰ ਭੁੱਲਰ ਤੇ ਰਾਣਾ ਭੁੱਲਰ, ਇਹਨਾਂ ਵੱਲੋਂ ਅਗਲੇ ਸਾਲ 41,000 ਰੁਪਏ ਦਿੱਤਾ ਜਾਵੇਗਾ। ਉਧਰ ਸਾਡਾ ਵੀਰ ਗੁਰਵਿੰਦਰ ਘਾਂਗੇ ਤੇ 3100 ਪੰਜ ਜੱਫਿਆਂ ਤੇ ਮੀਸ਼ਾ ਜੀ ਕੇ ਸ਼ੀਸ਼ਾ ਸ਼ੀਸ਼ਾ ਸੰਧੂ ਕੈਨੇਡਾ, ਡਾਕਟਰ ਨਸੀਬ ਸੰਧੂ, ਰਮਣਾ ਸੰਧੂ, ਇਹਨਾਂ ਵੱਲੋਂ ਪੰਜ ਜੱਫੇ 3100 ਦੇ। ਉਧਰ ਸਾਡਾ ਵੀਰ ਕਾਲਾ ਸੰਧੂ, ਗੁਰਮੀਤ ਸੰਧੂ ਤੇ ਜੱਸਾ ਸੰਧੂ, ਉਹਨਾਂ ਵੱਲੋਂ 4500 ਲੱਗਿਆ ਗੁਰਵਿੰਦਰ ਦੇ ਤਿੰਨ ਜੱਫਿਆਂ ਤੇ। ਹਾਂ, ਕੋ ਲੈ ਕੇ ਪਰਚੀ ਦੇ ਗਏ ਆ ਬਾਈ, ਕਹਿੰਦੇ ਤਿੰਨਾਂ ਦੇ ਕਰ ਦੇ, ਪੰਜ ਜ਼ਿਆਦੇ ਆ।
ਸਹੀ ਤੇ ਤਿੰਨ ਹੀ ਬਣਦੇ ਆ ਜੀ, ਤਿੰਨ ਜੱਫਿਆਂ ਤੇ ਸਹੀ ਤੇ ਤਿੰਨ ਹੀ ਬਣਦੇ ਆ। ਸੋ ਆਓ ਇਸ ਵੇਲੇ ਪਈ ਹੋਈ ਰੇਡ, ਇਹ ਆ ਬਲਕਰਨ ਕਲਿਆਣਾ ਵਾਲਾ। ਲੈ ਵੀ ਗੁਰਵਿੰਦਰ, ਮੇਰਾ ਖਿਆਲ ਇੱਕ ਜੱਫਾ ਤੇ ਹੋ ਗਿਆ। ਆਓ ਪਈ ਹੋਈ ਰੇਡ ਖੇਡ ਮੈਦਾਨ ਦੇ ਵਿੱਚ ਕਲਿਆਣਾ ਵਾਲਾ ਬਲਕਰਨ, ਇਹ ਮੁੰਡਾ ਕਹਿੰਦੇ ਟੌਪ 3 ਰੇਡਰਾਂ ਦੇ ਵਿੱਚ ਨਾਮ ਦਰਜ ਹੈ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡ ਆਇਆ ਹੈ। ਬੱਜੋਆਣੀਆਂ ਗੋਲਡੀ ਆ ਗਿਆ ਤੇ ਬਸੰਤ ਜ਼ਿਕਰ ਕਰ ਰਿਹਾ ਹੈ।
ਲਓ ਗੋਲਡੀ ਆ ਗਿਆ ਫਾਈਨਲ, ਹੁਣ ਕਮੈਂਟਰੀ ਕਰਨ ਦਿਓ। ਆਓ ਮੇਰੇ ਪੰਜਾਬੀ ਵੀਰੋ, ਗੁਰਵਿੰਦਰ ਘਾਂਗੇ ਵਾਲਾ ਹੈ, ਨਾਲ ਕਹਿੰਦੇ ਵੀਰਾ ਨਾਲ ਸੋਨੀ ਹੈ। ਆਓ ਮੇਰੇ ਪੰਜਾਬੀ ਵੀਰੋ, ਵੀਰੇ ਨਾਲ ਟੱਕਰ ਹੈ, ਨੰਬਰ ਧਾਵੀ ਦਾ ਹੈ। ਆਓ ਸਾਹਮਣੇ ਕਿ ਕਬੱਡੀ ਦੇ ਖਿਡਾਰੀਆਂ 'ਚ ਵੱਖਰਾ ਹੀ ਰੋਬ ਹੁੰਦਾ ਹੈ, ਪੱਬਾਂ ਭਾਰ ਤੁਰਦੇ ਤੇ ਪੱਟਾਂ ਵਿੱਚ ਜ਼ੋਰ ਹੁੰਦਾ ਹੈ। ਪੱਟਾਂ ਦੇ ਜ਼ੋਰ ਦਾ ਹੁਣ ਪਤਾ ਲੱਗਣਾ ਹੈ ਵੀ ਕਿਹਦੇ ਵਿੱਚ ਕਿੰਨਾ ਦਮ ਹੈ। ਆਓ ਬਲਕਰਨ ਨੇ ਕਬੱਡੀ ਪਾਈ ਹੈ, ਇਹ ਕੰਨੀ ਦੇ ਉੱਪਰ ਕਹਿੰਦੇ ਗੁਰਲਾਲ ਦਿਉਣ ਵਾਲਾ ਹੈ, ਨਾਲ ਅੰਮ੍ਰਿਤ ਨਾਥਿਆਣੀ ਹੈ। ਆਓ ਵੇਖਦਾ ਟੱਕਰ ਹੈ ਗੁਰਲਾਲ ਦੇ ਨਾਲ, ਪਰ ਬਲਕਰਨ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਵੀਰ ਸ਼ੀਸ਼ਾ ਸੰਧੂ ਕੈਨੇਡਾ ਤੇ ਡਾਕਟਰ ਨਸੀਬ ਸੰਧੂ ਕਹਿੰਦੇ ਨਾਲ ਰਮਣਾ ਵੀ ਤਿੰਨ ਜੱਫਿਆਂ ਤੇ 3100 ਹੈ।
ਤੇ 2100 ਹੋਰ ਪਾ ਲਓ ਸਾਡੇ ਮਲਕੀਤ ਸੰਧੂ ਵੱਲੋਂ ਮੇਰੇ ਵੀਰੋ। ਗੁਰਵਿੰਦਰ ਘਾਂਗੇ ਦੇ ਤਿੰਨ ਜੱਫਿਆਂ ਤੇ 2100 ਮਲਕੀਤ ਬਾਈ ਦਾ ਪਾ ਲਿਓ, ਲਗਭਗ 5200 ਦਾ ਜੱਫਾ ਹੋਣਾ।
ਵਾਹ ਓਏ ਗੁਰਵਿੰਦਰ ਘਾਂਗੇ ਵਾਲਿਆ।
ਦੂਜਾ ਹੋ ਗਿਆ ਜੀ।
ਜਸਕਰਨ ਬਾਈ ਤੇ ਸਤਨਾਮ ਬਾਈ ਰਾਜੂ ਭਾਊ ਦੇ ਤਿੰਨ ਜੱਫੇ 3100 ਦੇ ਹੋਣੇ ਐ।
ਲੈ ਵੀ ਲੱਖਿਆ, 4500 ਕਾਲੇ ਸੰਧੂ ਵੱਲੋਂ ਤੇ ਗੁਰਮੀਤ ਸੰਧੂ ਤੇ ਜੱਸੇ ਸੰਧੂ ਵੱਲੋਂ ਵੀ ਲੱਗੇ ਐ। 45 ਦੀ ਤੇ ਇਧਰ 5100 ਕਰਤਾ ਵੀਰਾਂ ਨੇ, ਸ਼ੀਸ਼ਾ ਸੰਧੂ ਦਾ ਨਸੀਬ ਸੰਧੂ ਤੇ ਰਮਨ ਸੰਧੂ ਵੱਲੋਂ। ਇਹ ਮੇਰੇ ਵੀਰੋ 5100 ਤੇ 4500 ਤੇ 2100, ਕੈਲਕੂਲੇਸ਼ਨ ਆਪੇ ਕਰ ਲਿਓ। ਆਓ ਸਾਹਮਣੇ ਵੇਖੋ, ਟੱਕਰ ਟੱਕਰ ਟੱਕਰ, ਇੱਕ ਪਾਸੇ ਅਮਰਤਾ ਹੈ, ਨਾਥੇ ਆਣੀ ਹੈ।
ਲਓ ਨਾਥੇ ਆਣੀਆਂ ਸਿਰਾ ਲਾ ਕੇ ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ, ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ।
ਤੇ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਰਿਕਾਰਡ ਮੇਰੇ ਵੀਰੋ ਬਣ ਜਾਣੇ ਐ। ਆਹ ਗੋਲਡੀ ਬੱਜੋ ਆਣੀਆਂ ਰੇਡ ਪਾ ਰਿਹਾ ਘਾਂਗੇ ਵਾਲਿਆ। ਆਹ ਮੇਰੇ ਵੀਰੋ ਰਾਜੂ ਭਾਊ ਦੇ ਨਾਲ ਮੁਕਾਬਲਾ ਹੈ। ਆਹ ਗੋਲਡੀ ਨੇ ਨੰਬਰ ਜੋੜ ਦਿੱਤਾ ਹੈ। ਲੈ ਵੀ ਲੱਖਿਆ, ਬਲਕਰਨ ਆ ਗਿਆ ਹੈ।
ਲਓ ਕਲਿਆਣਾ ਵਾਲਾ ਕਹਿੰਦੇ ਬਲਕਰਨ ਆ ਗਿਆ। ਸਤਨਾਮ ਬਾਈ ਸਾਡਾ ਤੇ ਜਸਕਰਨ ਬਾਈ ਕਹਿੰਦਾ ਵੀ ਰਾਜੂ ਤੋਂ ਲਵਾ ਤਿੰਨ ਜੱਫੇ, ਪਰ ਕਲਿਆਣਾ ਵਾਲਾ ਕੀ ਉੱਚਾ ਲੰਮਾ ਗੱਭਰੂ ਤੇ ਸ਼ੇਰ ਜਿੰਨੀ ਜਾਨ ਹੈ। ਟੌਪ ਦਾ ਰੇਡਰ ਇਹ ਬਲਕਰਨ ਕਲਿਆਣ ਹੈ, ਟੌਪ ਦਾ ਇਹ ਰੇਡਰ ਇਹ ਬਲਕਰਨ ਕਲਿਆਣ ਹੈ। ਉੱਚੇ ਲੰਮੇ ਕੱਦ ਚ ਲੋਹੜਿਆਂ ਦੀ ਜਾਨ ਹੈ। ਆਓ ਸਾਹਮਣੇ ਕਹਿੰਦੇ ਕਪਤਾਨ ਕਲਿਆਣਾ ਵਾਲੇ ਦਾ ਵੀਰ, ਪਰ ਦੂਸਰੇ ਪਾਸੇ ਗੁਰਲਾਲ ਦਿਉਣ ਵਾਲਾ ਹੈ। ਕਹਿੰਦੇ ਗੁਰਲਾਲ ਦਿਉਣ ਵਾਲਾ ਹੈ। ਨੰਬਰ ਧਾਵੀ ਦੇ ਹਿੱਸੇ ਹੈ। ਸਾਰਿਆਂ ਦਾ ਧੰਨਵਾਦ ਕਰਦੇ ਆ। ਅਗਲੇ ਸਾਲ ਪ੍ਰਬੰਧਕ ਕਮੇਟੀ ਜਿੰਨਾ ਵੀ ਪ੍ਰਾਈਜ਼ ਰੱਖੇਗੀ, ਸਾਡੇ ਗੁਰਮੀਤ ਸੰਧੂ ਤੇ ਕਾਲੇ ਸੰਧੂ ਹੋਰਾਂ ਵੱਲੋਂ ਦਿੱਤਾ ਜਾਣਾ ਹੈ। ਲੈ ਵੀ ਬਸੰਤ ਕਰ ਸਿਫਤ, ਮੁੰਡਾ ਧੂਰਾ ਦਿਉਣ ਵਾਲਾ ਹੈ।
ਲਓ ਧੂਰਾ ਦਿਉਣ ਵਾਲਾ ਆ ਮੇਰੇ ਵੀਰੇ, ਦਿਉਣ ਦਾ ਅਲਬੇਲਾ ਬੜਾ ਮਸ਼ਹੂਰ ਰਿਹਾ ਹੈ। ਪਰ ਆਹ ਕਹਿੰਦੇ ਸਾਹਮਣੇ ਗੁਰਵਿੰਦਰ ਘਾਂਗੇ ਵਾਲੇ। ਗੁਰਵਿੰਦਰ, ਕਿੰਨੇ ਜੱਫੇ ਹੋ ਗਏ ਦੱਸੀ?
ਦੋ
ਹੋ ਗਏ ਐ, ਇੱਕ ਬਾਕੀ ਹੈ। 4501 ਹੈ ਕਾਲੇ ਸੰਧੂ ਤੇ ਗੁਰਮੀਤ ਸੰਧੂ ਤੇ ਜੱਸੇ ਸੰਧੂ ਵੱਲੋਂ ਤੇ 5100 ਡਾਕਟਰ ਮੇਰੇ ਵੀਰੋ ਉਧਰ ਨਸੀਬ ਸੰਧੂ ਤੇ ਨਾਲ ਰਮਣਾ ਸਾਡਾ ਸੰਧੂ ਤੇ ਸੀਸਾ ਸੰਧੂ ਕੈਨੇਡਾ, ਇਹਨਾਂ ਵੱਲੋਂ 5100 ਹੈ। ਰਾਜੂ, ਤੇਰੇ ਤਿੰਨ ਜੱਫਿਆਂ ਤੇ 2100 ਇਹਨਾਂ ਵੀਰਾਂ ਵੱਲੋਂ ਹੈ। 2101 ਮਲਕੀਤ ਸਿੰਘ ਜੀ ਸੰਧੂ ਸਾਹਿਬ ਉਹਨਾਂ ਵੱਲੋਂ ਵੀ ਲੱਗਿਆ ਹੈ। ਗੁਰਵਿੰਦਰਾ, ਮੈਨੂੰ ਲੱਗਦਾ ਵੀ ਗੱਲ 8-9 ਹਜ਼ਾਰ 10 ਦੇ ਆਸੇ ਪਾਸੇ ਹੈ। ਆਓ ਇੱਕੋ ਜੱਫਾ ਹੈ, ਆਓ ਇੱਕੋ ਤੇਰਾ ਲੱਖ ਵਰਗਾ ਹੈ। ਆ ਰਾਜੂ ਭਾਊ ਤੇ ਗੋਲਡੀ ਦਰਮਿਆਨ ਟੱਕਰ ਸਿਰੇ ਦੀ ਹੈ। ਨੰਬਰ ਜਿਹੜਾ ਧਾਵੀ ਦਾ ਹੈ, ਨੰਬਰ ਗੋਲਡੀ ਦਾ ਹੈ। ਆ ਕਹਿੰਦੇ ਦਾ ਵੀਰ ਅਮਰੀਕਾ ਵਸਦਾ ਕਪਤਾਨ ਕਿ ਤੇਰੀ ਵੇ ਡਰਾਈਵਰਾ ਅਮਰੀਕਾ ਵਾਲਿਆ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਡਰਾਈਵਰ ਅਮਰੀਕਾ ਵਾਲੇ ਐ, ਕਿੱਥੇ ਜਾਂਦੀ ਤਨਖਾਹ। ਮੇਰੇ ਵੀਰੋ, ਟਰੱਕ ਚਲਾਉਂਦਾ ਕਪਤਾਨ ਨੇ ਤਗੜੀ ਕਬੱਡੀ ਖੇਡੀ ਐ। ਇਹ ਉਹਦਾ ਵੀਰ ਐ, ਇਹ ਬਲਕਰਨ ਐ। ਇਹ ਕਹਿੰਦੇ ਕਲਿਆਣਾ ਵਾਲਾ, ਪੰਜੇ ਲਹਿਰੇ ਪੰਜ ਕਲਿਆਣਾ, ਪੂਲਾ ਪੂਲੀ ਕੋਲੋਂ ਕੋਲੀ ਤੇ ਗੰਗਾ ਕੋਲ ਨਥਾਣਾ। ਹੁਣ ਵੇਖਦਾ ਵੀ ਅੰਮ੍ਰਿਤ, ਅੰਮ੍ਰਿਤ, ਅੰਮ੍ਰਿਤ ਆ ਨਾਥੇ ਵਾਲੀਆ, ਆ ਨਾਥੇ ਵਾਲੀਆ, ਸਿਰਾ ਲਾ ਗਿਆ ਇੱਕ ਅੰਮ੍ਰਿਤਪਾਲ। ਮੇਰੇ ਵੀਰਿਓ, ਕੌਮ ਦਾ ਯੋਧਾ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਜਿਹੜੇ ਜਿੱਤੇ ਆ ਸਭ ਤੋਂ ਵੱਧ ਵੋਟਾਂ ਤੇ, ਉਹ ਜੇਲ੍ਹਾਂ 'ਚ ਆ। ਜਿਹੜੇ ਹਾਰ ਗਏ, ਉਹ ਮੇਰੇ ਪੰਜਾਬੀ ਵੀਰੋ ਮੰਤਰੀ ਬਣਾ ਦਿੱਤੇ। ਆਓ ਗੁਰਵਿੰਦਰ ਘਾਂਗੇ ਵਾਲੇ ਨੇ।
ਲਓ, ਤਿੰਨ ਜੱਫੇ ਹੋ ਗਏ ਆ, ਤਿੰਨ ਜੱਫੇ ਹੋ ਗਏ ਆ ਮੇਰੇ ਵੀਰੋ।
ਤੀਜਾ ਜੱਫਾ, ਤੀਜਾ ਜੱਫਾ।
ਮੇਰਾ ਖਿਆਲ 10,000 ਦੇ ਲਗਭਗ ਦੇ ਜੱਫੇ ਆ ਮੇਰੇ ਵੀਰੋ। ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ।
ਲੈ ਵੀ ਲੱਖਿਆ, ਆਪਾਂ ਪੈਸੇ ਬੋਲ ਦਈਏ। 5100 ਰੁਪਈਆ ਸੀਸਾ ਸੰਧੂ ਕੈਨੇਡਾ, ਡਾਕਟਰ ਨਸੀਬ ਸੰਧੂ ਤੇ ਰਮਣਾ ਸੰਧੂ, ਲਿਆਓ ਜੀ 5100 ਬਾਅਦ ਦੇਈਏ। ਤੇ 4500 ਰੁਪਈਆ ਸਾਡਾ ਵੀਰ ਕਾਲਾ ਸੰਧੂ ਤੇ ਗੁਰਮੀਤ ਸੰਧੂ, ਜੱਸਾ ਸੰਧੂ, ਆਪੇ ਲੈ ਲਓ ਨੰਬਰ ਜੀ, ਇਹ ਉਹ ਦੇ ਦਿਓ ਸਿੱਧੇ। 2100 ਰੁਪਈਆ ਮਲਕੀਤ ਸੰਧੂ ਜੀ।
ਮਲਕੀਤ ਸਾਡਾ ਵੀਰ ਕਿੱਥੇ ਆ ਜੀ? ਮਲਕੀਤ ਬਾਈ, 2100 ਰੁਪਇਆ ਉਹ ਸਾਡਾ ਭਰਾ ਪੁੱਜਦਾ ਕਰਦੇ।
ਇਹ ਸਿੱਧੇ
ਲੈ ਵੀ ਗੁਰਵਿੰਦਰ, ਮੇਰਾ ਖਿਆਲ 10,300 ਬਣ ਗਿਆ। ਆਪਣੀ ਮਾਇਆ ਪ੍ਰਾਪਤ ਕਰ ਲਾ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਆ।
ਆ ਗੂਗਲ ਪੇ ਲੈ ਲਓ ਜੀ।
ਲਓ ਇਸ ਵੇਲੇ ਅਮਰਤ ਤੇ ਨੀਟਾ, ਅਮਰਤ ਤੇ ਨੀਟਾ, ਨਾਥਿਆਣੀਆਂ ਅਮਰਤ।
ਵਾਹ ਵਾਹ, ਸਵਾਦ
ਕਬੱਡੀ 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 ਕਬੱਡੀ। ਵਾਹ ਓਏ ਨਾਥੇ ਆਣੀ ਐ, ਵਾਹ ਓਏ ਨਾਥੇ ਆਣੀ ਐ।
ਕਬੱਡੀ। ਆਹ ਸਿਰਾ ਲਾ ਦਿੱਤਾ ਅੰਮ੍ਰਿਤ ਨੇ। ਆਓ ਮੇਰੇ ਪੰਜਾਬੀ ਵੀਰੋ, ਕਿ ਦੋਨਾਂ ਉੱਤੇ ਜ਼ੋਰ ਜਵਾਨੀ ਚੜਿਆ ਮਾਰ ਛੜਪੇ। ਜਾਫੀ ਕਹਿੰਦਾ ਜਾਨ ਨਹੀਂ ਦੇਣਾ ਤੇ ਜਾਮ ਕਰ ਦੂ ਚੱਕੇ। ਰਾਜਲ ਹੇੜੀ ਦੋਵਾਂ ਦੀ ਹੀ ਉਲਝ ਗਈ ਏ ਤਾਣੀ। ਆ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਆਹ ਕੁੰਡੀਆਂ ਦੇ ਸਿੰਗ ਫਸ ਗਏ। ਆਹ ਗੋਲਡੀ ਤੇ ਗੁਰਵਿੰਦਰ ਮੇਰੇ ਵੀਰੋ, ਆਹ ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ।
ਲਓ ਘਾਂਗੇ ਵਾਲੇ ਨੇ ਪਿਆਰ ਦਿੱਤਾ ਮੇਰੇ ਵੀਰੋ, ਪਰ ਨੰਬਰ ਕਹਿੰਦੇ ਬੱਜੋ ਆਣੀ ਏ ਗੋਲਡੀ ਦਾ।
ਨੰਬਰ ਗੋਲਡੀ ਦਾ
ਐਨ ਮੁੰਡਾ ਬੜਾ ਫੁਰਤੀਲਾ ਮੇਰੇ ਵੀਰੋ, ਰੇਡਾਂ ਬੇਲ ਬੇਲ ਕੇ ਪਾਉਂਦਾ। 21-21 ਹਜ਼ਾਰ ਕਹਿੰਦੇ ਬੈਸਟਾਂ ਨੂੰ ਦਿੱਤਾ ਜਾਣਾ, 21-21 ਹਜ਼ਾਰ ਦਿੱਤਾ ਜਾਣਾ। ਲੈ ਵੀ ਜਸਕਰਨ ਬਾਈ, ਲੈ ਵੀ ਸਤਨਾਮ ਬਾਈ, ਦੇਖ ਯਾਰ। ਲਓ ਦੇਖ ਰਹੇ ਹਾਂ ਇਸ ਵੇਲੇ ਕਲਿਆਣਾ ਵਾਲਾ ਕਿ ਮੁੜਕੋ ਮੁੜਕੀ ਹੋ ਗਿਆ।
ਜੀ।
ਕਹਿੰਦੇ ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ।
ਆਹ ਜਿਸਮ ਕਠੋਰ ਚੋਬਰਾਂ ਦਾ, ਬਲਕਾਰ ਨੂੰ ਜਫਾ ਆਹ ਗੁਰਲਾਲ ਨੇ ਲਾਇਆ।
ਜਿਹੜਾ ਹੋਲਡ ਵਾਲਾ ਨੰਬਰ ਆ, ਉਹ ਘਾਂਗੇ ਦੀ ਟੀਮ ਦਾ ਹੈ। ਗੋਲਡੀ, ਤੇਰੀਆਂ ਤਿੰਨ ਰੇਡਾਂ ਸਫਲ ਹੈ। ਵੀਰ ਜੀ ਆਏ ਆ ਕਿ 2100 ਰੁਪਈਆ ਇਹ ਗੂਗਲ ਪੇ ਨੰਬਰ ਤੇ, ਕਹਿੰਦੇ ਵੀ ਕੈਸ਼ ਕਮੇਟੀ ਕੋਲੋਂ ਮੁੱਕ ਗਿਆ, ਅਸੀਂ ਗੂਗਲ ਪੇ ਕਰਨਾ, ਹੁਣ ਸਕੈਨ ਹੀ ਕਰਾਂਗੇ।
ਲਓ ਸਾਹਮਣੇ ਪਈ ਹੋਈ ਰੇਡ, ਆਓ ਸਾਹਮਣੇ ਮੇਰੇ ਵੀਰੋ, ਬੱਜੋਆਣੀਆਂ, ਬੱਜੋਆਣੀਆਂ ਆ ਗਿਆ।
ਕਿੰਨੇ?
ਮੈਚ ਸਮਾਪਤ।
ਮੈਚ ਸਮਾਪਤ ਹੋ ਗਿਆ, ਮੈਚ ਹੀ ਸਮਾਪਤ ਹੋ ਗਿਆ। ਅੱਛਾ, ਆ ਬਾਈ ਪੈਸੇ ਆਪਣੇ ਲੈ ਲਿਓ, ਵੀਰ ਜੀ ਹੁਣੀ ਆਏ ਆ, ਕਹਿੰਦੇ ਵੀ ਆਪਾਂ ਨਗਦੀ ਦੇ ਦਿੰਦੇ ਆ, ਆਪੇ ਹਿਸਾਬ ਕਰ ਲਿਓ। ਸੋ ਬਹੁਤ ਬਹੁਤ ਧੰਨਵਾਦ, ਬੋਲਦਿਆਂ ਤੋਂ ਗਲਤੀ ਹੋ ਗਈ ਤਾਂ ਮਾਫ ਕਰਨਾ। ਸੋ ਗੁਰਵਿੰਦਰ, ਫੋਟੋ ਬਹੁਤ ਬਹੁਤ ਧੰਨਵਾਦ ਜੀ।
ਲੈ ਵੀ ਰਾਜੂ ਭਾਊ। ਰਾਜੂ ਭਾਊ ਬਾਈ ਆਈਂ ਉਰਾਂ ਯਾਰ। ਬਾਈ ਕਹਿੰਦੇ ਵੀ ਅਸੀਂ ਤਿੰਨ ਜੱਫਿਆਂ ਤੇ 3100 ਰੁਪਿਆ ਲਾਇਆ ਹੈ।
ਗੁਰਵਿੰਦਰ।
ਰਾਜੂ ਭਾਊ ਦੇ ਜੱਫੇ ਤੇ ਨਹੀਂ ਲੱਗੇ।
ਆ ਲੈ।
1600 ਰੁਪਿਆ ਰਾਜੂ ਭਾਊ ਨੂੰ ਦੇ ਦੇ ਤੇ 1500 ਰੁਪਿਆ ਕਹਿੰਦੇ ਬਾਈ ਤੂੰ ਰੱਖ ਲਾ।
ਕੀ ਹਾਲ ਹੈ?
ਬਹੁਤ ਬਹੁਤ ਧੰਨਵਾਦ ਸਾਡੇ ਜਸਕਰਨ ਬਾਈ ਦਾ ਤੇ ਸਤਨਾਮ ਬਾਈ ਦਾ, ਜਿਨ੍ਹਾਂ ਨੇ 1500 ਰੁਪਏ ਦਾ ਦਾਸ ਲਈ ਮਾਣ ਪੁੱਜਦਾ ਕੀਤਾ ਹੈ ਤੇ 1600 ਰੁਪਿਆ ਕਹਿੰਦੇ ਰਾਜੂ ਭਾਊ ਲਈ ਇਹ ਮਾਣ ਭੇਜਿਆ ਹੈ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ।
ਵੀਰ ਜੀ।
ਸੋ ਦਿਉਣ ਦੇ ਨੰਬਰ ਨੇ 12.5 ਤੇ 7 ਨੰਬਰ ਘਾਂਗੇ ਦੇ ਹੈ। ਲੈ ਵੀ ਰਾਜੂ ਭਾਊ ਆਈਂ ਯਾਰਾ, ਇੱਕ ਫੋਟੋ ਕਰਾਉਣੀ ਚਾਹੁੰਦੇ ਆ ਸਾਡੇ ਬਾਈ, ਕਹਿੰਦੇ ਯਾਦਾਂ ਰਹਿ ਜਾਂਦੀਆਂ, ਸਾਡੀ ਜ਼ਿੰਦਗੀ ਦਾ ਮਾਣ ਸਤਨਾਮ ਬਾਈ ਤੇ ਜਸਕਰਨ ਬਾਈ, ਜਿਨ੍ਹਾਂ ਨੇ 1500 ਰੁਪਏ ਦੇ ਮਾਨ ਸਨਮਾਨ ਇਹਨਾਂ ਬੋਲਾਂ ਤੋਂ ਭੇਜੇ ਆ।
ਪ੍ਰਾਈਜ਼ ਲੈ ਲੈਣ ਟੀਮਾਂ ਜਲਦੀ। ਫਸਟ, ਸੈਕੰਡ ਦੱਸਿਓ ਜੀ। ਫਸਟ ਕਿਹੜੀ ਹੈ? ਘਾਂਗਾ ਹੈ। ਸੈਕੰਡ ਦਿਉਣ। ਬੈਸਟ ਵੀ ਦੱਸ ਦਿਓ ਕਿਹੜੇ ਕਿਹੜੇ ਹੈ। ਸੋ ਆਪਣਾ ਪ੍ਰਾਈਜ਼ ਲੈ ਲੈਣ।
ਅੱਜ ਦੇ ਦਿਨ ਦਾ ਬੈਸਟ ਰੇਡਰ ਗੋਲਡੀ ਬੱਜੋਆਣਾ, ਜਿਹਨੇ 6 ਕਬੱਡੀਆਂ ਪਾ ਕੇ 6 ਨੰਬਰ ਪ੍ਰਾਪਤ ਕੀਤੇ ਆ। ਵੀ ਗੋਲਡੀ ਨਾਲੇ 2100 ਰੁਪਿਆ ਬਾਈ ਹੋਰਾਂ ਤੋਂ ਲੈ ਲੈ। ਗੂਗਲ ਪੇ ਸਾਡੇ ਭਰਾਵਾਂ ਨੇ ਕਰਨਾ ਹੈ। ਅਮਰਤ ਨਾਥਿਆਣਾ ਜੀ ਨੇ ਪੰਜ ਟੱਚ ਤੇ ਚਾਰ ਜੱਫੇ ਲਾਏ ਐ। ਅਮਰਤ ਨਾਥਿਆਣਾ ਬੈਸਟ ਜਾਫੀ ਹੈ। ਫਸਟ ਦਿਉਣ ਤੇ ਸੈਕੰਡ ਘਾਂਗਾ।